ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ। ਤੁਹਾਡੇ ਨਾਲ ਦੋ ਬੜੇ ਮੇਨ ਟੌਪਿਕ ਡਿਸਕਸ ਕਰਨੇ ਆ, ਜਿਹਦੇ ਵਿੱਚ ਕੈਨੇਡਾ ਦੇ Immigration ਮਿਨਿਸਟਰ ਰਹੇ ਸੇਨ ਫਰੇਜ਼ਰ ਦੀ ਗੱਲ ਕਰਨੀ ਹੈ, ਜਿਹੜੇ ਕਿ ਹੁਣ ਹਾਊਸਿੰਗ ਮਿਨਿਸਟਰ ਨੇ। ਉਹਨਾਂ ਦੇ ਵੱਲੋਂ ਇੱਕ ਬਹੁਤ ਵੱਡਾ ਸਟੈਪ ਚੱਕਿਆ ਗਿਆ ਹੈ। ਨਾਲ ਹੀ ਜਿਹੜੇ ਕੈਨੇਡਾ ਦੇ ਉਪ ਪ੍ਰਧਾਨ ਮੰਤਰੀ, ਯਾਨੀ ਕਿ ਡਿਪਟੀ ਪ੍ਰਧਾਨ ਮੰਤਰੀ, ਉਹਨਾਂ ਦੇ ਵੱਲੋਂ ਜੋ ਅਸਤੀਫਾ ਆਇਆ ਹੈ, ਇੱਕ ਵੱਡਾ ਕਦਮ ਚੁੱਕਿਆ ਗਿਆ ਹੈ, ਉਸ ਦਾ ਕੈਨੇਡਾ ਦੇ Immigration ਪਾਲਿਸੀਜ਼ ਦੇ ਉੱਤੇ ਕੀ ਫਰਕ ਪਵੇਗਾ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ। Immigration ਦਾ ਹਰ ਉਹ ਐਂਗਲ ਤੁਹਾਡੇ ਨਾਲ ਡਿਸਕਸ ਕਰਦੇ ਹਾਂ, ਭਾਵੇਂ ਉਹ ਪ੍ਰੈਜ਼ੈਂਟ ਹੈ, ਭਾਵੇਂ ਉਹ ਫਿਊਚਰ ਹੈ, ਜਾਂ ਪਾਸਟ ਵਿੱਚ ਗਏ ਜਿਹੜੇ ਵੀ ਆਊਟਸਾਈਡ ਕੈਨੇਡਾ ਤੋਂ ਕੈਨੇਡਾ ਗਏ ਨੇ, ਉਹਨਾਂ ਦੇ ਭਲੇ ਵਾਸਤੇ ਕੀ ਹੋ ਸਕਦਾ ਹੈ, ਉਹ ਡਿਸਕਸ ਕਰਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਦੋ ਵੱਡੇ ਮਿਨਿਸਟਰਸ ਨੇ ਅਸਤੀਫਾ ਦੇ ਦਿੱਤਾ। ਸਭ ਤੋਂ ਪਹਿਲਾਂ ਆਪਾਂ ਸੇਨ ਫਰੇਜ਼ਰ ਦੀ ਵੀ ਗੱਲ ਕਰਨੀ ਹੈ, ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕ੍ਰਿਸਟੀਆ ਫਰੀਲੈਂਡ, ਜਿਹੜੇ ਕਿ ਡਿਪਟੀ ਪ੍ਰਾਈਮ ਮਿਨਿਸਟਰ ਸੀਗੇ ਕੈਨੇਡਾ ਦੇ, ਉਹਨਾਂ ਦੇ ਵੱਲੋਂ ਰੈਜ਼ਿਗਨੇਸ਼ਨ ਆਇਆ ਹੈ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਿੰਦੇ ਕਿ ਕੈਨੇਡਾ ਦੇ ਉਹ ਨਾ ਸਿਰਫ ਡਿਪਟੀ ਪ੍ਰਾਈਮ ਮਿਨਿਸਟਰ ਸੀਗੇ, ਨਾਲ ਦੀ ਨਾਲ ਹੀ ਉਹ ਮਿਨਿਸਟਰ ਆਫ ਫਾਈਨੈਂਸ ਵੀ ਸੀਗੇ, ਯਾਨੀ ਕਿ ਕੈਨੇਡਾ ਦੇ ਵਿੱਚ ਫਾਈਨੈਂਸ਼ੀਅਲ ਸਿਚੁਏਸ਼ਨ ਜਿਹੜੀ ਹੈ ਉਹਦੇ ਲਈ ਵੀ ਕਹਿ ਸਕਦੇ ਹਾਂ ਕਿ ਉਹਨਾਂ ਦੇ ਉੱਤੇ ਭਾਰ ਪੈ ਰਿਹਾ ਸੀਗਾ। ਉਹਨਾਂ ਨੇ ਬਜਟ ਪੇਸ਼ ਕਰਨਾ ਸੀਗਾ, ਪਰ ਬਜਟ ਪੇਸ਼ ਕਰਨ ਤੋਂ ਪਹਿਲਾਂ ਹੀ, ਕਿਉਂਕਿ ਉਹਨਾਂ ਨੂੰ ਸ਼ਾਇਦ ਬਜਟ ਪਸੰਦ ਨਹੀਂ ਆਇਆ, ਕੀ ਇਦਾਂ ਦੀ ਪ੍ਰੋਬਲਮ ਹੋਈ, ਉਹ ਪੋਲੀਟੀਕਲ ਮੁੱਦਾ ਹੈ, ਪਰ ਆਪਾਂ Immigration ਨਾਲ ਜੁੜਿਆ ਹੋਇਆ ਮੁੱਦਾ ਡਿਸਕਸ ਕਰ ਰਹੇ ਹਾਂ, ਸਿਰਫ ਇਹਦਾ Immigration ਨਾਲ ਜੁੜਿਆ ਹੋਇਆ ਪੱਖ ਹੀ ਡਿਸਕਸ ਕਰਾਂਗੇ। ਬਜਟ ਪੇਸ਼ ਕਰਨ ਦੀ ਜਗ੍ਹਾ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਚਲੋ, ਇਹ ਕੇਸ ਅਸਤੀਫਾ ਆ ਗਿਆ। ਜਦੋਂ ਕਿਸੇ ਵੀ ਕੰਟਰੀ ਦਾ ਫਾਈਨੈਂਸ ਮਿਨਿਸਟਰ, ਜਾਂ ਖਾਸ ਕਰਕੇ ਕੈਨੇਡਾ ਦੀ ਗੱਲ ਕਰ ਲਈਏ, ਕੈਨੇਡਾ ਦਾ ਫਾਈਨੈਂਸ ਮਿਨਿਸਟਰ ਜੇਕਰ ਅਸਤੀਫਾ ਦੇ ਦੇ ਤਾਂ ਸੈਕੰਡ ਜਗ੍ਹਾ ਦੇ ਉੱਤੇ ਉਹਨਾਂ ਦੀ ਜਗ੍ਹਾ ਜਿਹੜੇ ਬਜਟ ਅਨਾਉਂਸ ਕਰ ਸਕਦੇ ਸੀਗੇ, ਉਹ ਸੀਗੇ ਹਾਊਸਿੰਗ ਮਿਨਿਸਟਰ, ਜਿਹੜੇ ਕਿ ਪਹਿਲਾਂ ਕੈਨੇਡਾ ਦੇ Immigration ਮਿਨਿਸਟਰ ਰਹੇ ਨੇ ਮਾਰਕ ਮਿਲਰ ਤੋਂ ਪਹਿਲਾਂ, ਯਾਨੀ ਕਿ ਐਕਸ Immigration ਮਿਨਿਸਟਰ ਤੇ ਮੌਜੂਦਾ ਤੌਰ ਦੇ ਉੱਤੇ ਹਾਊਸਿੰਗ ਮਿਨਿਸਟਰ।
ਸੇਨ ਫਰੇਜ਼ਰ ਜਿਹੜੇ ਨੇ, ਉਹਨਾਂ ਦੀ ਵਾਰੀ ਆਈ ਕਿ ਭਈ ਉਹ ਹੁਣ ਬਜਟ ਅਨਾਉਂਸ ਕਰਨਗੇ, ਪਰ ਉਹਨਾਂ ਦੇ ਵੱਲੋਂ ਵੀ ਰੈਜਿਗਨੇਸ਼ਨ ਦੇ ਦਿੱਤਾ ਗਿਆ, ਉਹਨਾਂ ਦੇ ਵੱਲੋਂ ਵੀ ਰਿਜ਼ਾਈਨ ਕਰ ਦਿੱਤਾ ਗਿਆ। ਦੋ ਵੱਡੇ ਮਿਨਿਸਟਰਸ ਨੇ ਰਿਜ਼ਾਈਨ ਕਰ ਦਿੱਤਾ। ਹੁਣ ਇਸ ਰੈਜਿਗਨੇਸ਼ਨ ਦੇ ਨਾਲ ਜਿਹੜਾ ਪੋਲੀਟੀਕਲ ਐਂਗਲ ਹੈ, ਉਹ ਤਾਂ ਇਹ ਹੈ ਕਿ ਭਈ ਜਨਰਲ ਇਲੈਕਸ਼ਨ ਜਿਹੜੇ ਕੈਨੇਡਾ ਦੇ ਵਿੱਚ ਹੈ, ਆਮ ਚੋਣਾਂ ਜਿਹੜੀਆਂ ਕੈਨੇਡਾ ਦੀਆਂ ਨੇ, ਉਹ ਅਕਤੂਬਰ ਤੋਂ ਜਾਂ ਅਕਤੂਬਰ ਤੋਂ ਬਾਅਦ ਹੋਣੀਆਂ ਸੀ, ਅਕਤੂਬਰ 'ਚ ਜਾਂ ਅਕਤੂਬਰ ਤੋਂ ਬਾਅਦ ਹੋਣੀਆਂ ਸੀ 2025, ਉਹ ਪਹਿਲਾਂ ਵੀ ਹੋ ਸਕਦੀਆਂ ਨੇ, ਯਾਨੀ ਕਿ ਉਹ ਜਲਦੀ ਵੀ ਹੋ ਸਕਦੀਆਂ ਨੇ। ਇਹ ਪੋਲੀਟੀਕਲ ਐਂਗਲ ਹੈ। ਬਟ ਇਹਨੂੰ ਆਪਾਂ Immigration ਦੇ ਨਾਲ ਜੋੜ ਕੇ ਕਿੱਦਾਂ ਦੇਖ ਸਕਦੇ ਹਾਂ? ਕੈਨੇਡਾ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਐਲੀਗੇਸ਼ਨ ਲੱਗਦਾ ਰਿਹਾ, ਉਹ ਲੱਗਦਾ ਗਿਆ Immigration ਨੂੰ ਲੈ ਕੇ। ਆਪਾਂ ਇੱਥੇ ਸੇਨ ਫਰੇਜ਼ਰ ਦੀ ਗੱਲ ਪਹਿਲਾਂ ਕਰ ਰਹੇ ਹਾਂ। ਸਭ ਤੋਂ ਜ਼ਿਆਦਾ ਐਲੀਗੇਸ਼ਨ ਜਿਹੜਾ ਉਹ Immigration ਨੂੰ ਲੈ ਕੇ ਲੱਗਦਾ ਰਿਹਾ ਤੇ Immigration ਦੇ ਮਾਮਲੇ ਦੀ ਜਦੋਂ ਗੱਲ ਕਰੀਏ, ਉਦੋਂ ਖਾਸ ਕਰਕੇ ਕੋਵਿਡ ਦੇ ਟਾਈਮ ਦੇ ਵਿੱਚ ਜਿਹੜਾ Immigration ਦਾ, ਉਸ ਤੋਂ ਬਾਅਦ ਸਥਿਤੀ ਜਦੋਂ ਵਿਗੜਨੀ ਸ਼ੁਰੂ ਹੋਈ, ਸਭ ਤੋਂ ਪਹਿਲਾਂ ਉਦੋਂ ਜਿਹੜੇ Immigration ਮਿਨਿਸਟਰ ਸੀਗੇ, ਉਹ ਸੀਗੇ ਸੇਨ ਫਰੇਜ਼ਰ, ਨੰਬਰ 1 ਚੀਜ਼। ਉਸ ਤੋਂ ਬਾਅਦ Immigration ਦੇ ਨਾਲ ਹੀ ਜੋੜ ਕੇ ਕੈਨੇਡਾ ਦੇ ਹਾਊਸਿੰਗ ਕ੍ਰਾਈਸਿਸ ਨੂੰ ਵੀ ਦੇਖਿਆ ਜਾਂਦਾ ਹੈ ਕਿ ਭਈ ਕੈਨੇਡਾ ਦੇ ਵਿੱਚ ਹਾਊਸਿੰਗ ਦੀ ਬਹੁਤ ਬਦਹਾਲੀ ਹੈ। ਈਵਨ ਕਿ ਜਿਹੜੇ ਹੁਣ ਚਲੋ ਕੈਪਿੰਗ ਅਨਾਉਂਸ ਕਰ ਦਿੱਤੀ ਗਈ, ਹੋਰ ਬਹੁਤ ਸਾਰੇ ਮੇਜਰਸ ਲਏ ਗਏ, ਪਰ ਉਸ ਤੋਂ ਪਹਿਲਾਂ ਐਕੋਮੋਡੇਸ਼ਨ ਨੂੰ ਲੈ ਕੇ ਬਹੁਤ ਸਥਿਤੀ ਖਰਾਬ ਸੀਗੀ। ਖਾਸ ਕਰਕੇ ਜਦੋਂ ਇੰਟਰਨੈਸ਼ਨਲ ਸਟੂਡੈਂਟ ਜਾਂਦੇ ਸੀਗੇ, ਉਹਨਾਂ ਨੂੰ ਆਪਣੇ ਖਰਚੇ ਮੈਨੇਜ ਕਰਨੇ ਔਖੇ ਹੋ ਜਾਂਦੇ ਸੀ, ਕਿਉਂਕਿ ਹਾਊਸਿੰਗ ਕ੍ਰਾਈਸਿਸ ਚੱਲ ਰਿਹਾ ਸੀਗਾ ਤੇ ਹਾਊਸਿੰਗ ਪ੍ਰਾਈਸ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਸੀਗਾ। ਹੁਣ ਜਦੋਂ ਇਹਨਾਂ ਦੇ ਉੱਤੇ ਕੱਟ ਲਗਾ ਦਿੱਤਾ ਗਿਆ, ਕੈਪਿੰਗ ਕਰ ਦਿੱਤੀ ਗਈ, ਉਹਦੇ ਵਿੱਚ ਇਹ ਵੀ ਗੱਲ ਕੀਤੀ ਗਈ ਕਿ ਭਈ ਹਾਊਸਿੰਗ, Immigration ਦੋਨਾਂ ਨੂੰ ਬੈਲੈਂਸ ਕਰਕੇ ਕੈਨੇਡੀਅਨਸ ਨੂੰ ਖੁਸ਼ ਕਰਨਾ ਹੈ। ਹੁਣ ਜੇ ਦੋਵਾਂ ਨੂੰ ਬੈਲੈਂਸ ਕਰਕੇ ਕੈਨੇਡੀਅਨ ਨੂੰ ਖੁਸ਼ ਕਰਨਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਅਸੀਂ ਕੈਨੇਡੀਅਨਸ ਤੋਂ ਵੋਟ ਲੈਣੇ ਆ। ਇਹ ਐਕਚੁਅਲ ਦੇ ਵਿੱਚ ਤਰੀਕਾ ਜਿਹੜਾ ਉਹ ਟਰੂਡੋ ਦਾ ਮੇਨ ਸੀਗਾ, ਕਿਉਂਕਿ ਪਿਛਲੇ ਦਿਨਾਂ ਵਿੱਚ ਕੈਪਿੰਗ ਕੀਤੀ ਗਈ, ਕਿਤੇ ਨਾ ਕਿਤੇ Immigration ਨਾਲ ਜੁੜਿਆ ਹੋਇਆ ਸਿਸਟਮ, ਉਸ ਤੋਂ ਬਾਅਦ ਹਾਊਸਿੰਗ ਕ੍ਰਾਈਸਿਸ ਜਿਹੜਾ ਉਹ ਵੀ ਇੱਕ ਦੂਜੇ ਦੇ ਨਾਲ ਅਲਾਈਨ ਹੈ। ਹੁਣ ਜੇਕਰ Immigration ਮੰਤਰੀ ਰਿਹਾ ਹੋਵੇ, ਹਾਊਸਿੰਗ ਮਿਨਿਸਟਰ ਹੋਵੇ ਤੇ ਉਹ ਆਪਣੇ ਪੋਜੀਸ਼ਨ ਤੋਂ ਰਿਜ਼ਾਈਨ ਕਰ ਜਾਵੇ, ਤਾਂ ਇੱਕ ਵੱਡਾ ਸੈਟਬੈਕ ਜਿਹੜਾ ਉਹ ਸਿੱਧਾ ਹੀ ਕਿਤੇ ਨਾ ਕਿਤੇ ਸਰਕਾਰ ਨੂੰ ਜਾਂਦਾ ਹੈ ਤੇ ਇਨਡਾਇਰੈਕਟਲੀ ਮੈਸੇਜ ਜਿਹੜਾ ਉਹ ਇਮੀਗ੍ਰੈਂਟਸ ਤੇ ਹਾਊਸਿੰਗ ਨੂੰ ਜਾਂਦਾ ਹੈ। ਯਾਨੀ ਕਿ ਜਿਹੜੀ ਬਦਹਾਲੀ ਹਾਊਸਿੰਗ ਨੂੰ ਲੈ ਕੇ ਸੀਗੀ ਜਾਂ Immigration ਨੂੰ ਲੈ ਕੇ ਸੀ, ਕਿਤੇ ਨਾ ਕਿਤੇ ਇੰਜ ਲੱਗ ਰਿਹਾ ਹੈ ਕਿ ਉਹ ਹਾਲੇ ਵੀ ਜਿਉਂਦੀ ਹੈ। ਉਹਦੇ ਕਹਿ ਸਕਦੇ ਆ ਕਿ ਹਾਲੇ ਵੀ ਜਿਹੜਾ ਉਹ ਰਿਸਦਾ ਪਿਆ ਕਹਿ ਸਕਦੇ ਸਿਸਟਮ ਹੈ, ਉਹਦੇ ਉੱਤੇ ਹਾਲੇ ਵੀ ਕੁਐਸਚਨ ਮਾਰਕ ਹੈ। ਇੰਜ ਲੱਗ ਰਿਹਾ ਹੈ ਕਿ ਉਹਨਾਂ ਦੋਵਾਂ ਦੀ ਵਜ੍ਹਾ ਦੇ ਨਾਲ ਸਰਕਾਰ ਤੇ ਕੋਈ ਵੱਡਾ ਧੱਬਾ ਲੱਗ ਸਕਦਾ ਹੈ, ਸੋ ਇਹ ਪਹਿਲਾਂ ਹੀ ਪਤਲੀ ਗਲੀ ਨਾਲ ਨਿਕਲ ਲੈਣ, ਉਹ ਇੱਕ ਤਰੀਕਾ ਅਪਣਾਇਆ ਗਿਆ। ਤੇ ਇਸ ਦਾ ਜਿਹੜਾ ਵੀ ਕੋਈ ਨਵਾਂ ਭਾਵੇਂ ਉਹ ਫਿਊਚਰ ਦੇ ਵਿੱਚ ਆਵੇਗਾ, ਭਾਵੇਂ ਹੁਣ ਪੋਜੀਸ਼ਨ ਸੰਭਾਲੇਗਾ, ਉਹ ਇਸ ਐਂਗਲ ਨੂੰ ਧਿਆਨ ਵਿੱਚ ਰੱਖੇਗਾ ਤੇ ਇਹਦਾ ਨੈਗੇਟਿਵ ਅਸਰ ਜਿਹੜਾ ਹੈ ਉਹ Immigration ਤੇ ਪੈਣਾ ਹੀ ਪੈਣਾ ਹੈ। ਹੁਣ ਆ ਜਾਂਦੇ ਆਪਾਂ ਜਿਹੜੇ ਡਿਪਟੀ ਪ੍ਰਾਈਮ ਮਿਨਿਸਟਰ ਨੇ ਅਸਤੀਫਾ ਦਿੱਤਾ। ਫਰੀਲੈਂਡ ਨੇ ਜਿਹੜਾ ਅਸਤੀਫਾ ਦਿੱਤਾ, ਉਹ ਫਾਈਨੈਂਸ ਮਿਨਿਸਟਰ ਸੀ। ਇਹ ਵੀ ਮੰਨਿਆ ਜਾ ਰਿਹਾ ਹੈ ਕੈਨੇਡਾ ਦੇ ਵਿੱਚ ਮਹਿੰਗਾਈ ਵੱਧ ਰਹੀ ਹੈ, ਮਹਿੰਗਾਈ ਵੱਧ ਰਹੀ। ਪਿਛਲੇ ਕੁਝ ਦਿਨਾਂ ਦੇ ਵਿੱਚ ਮਹਿੰਗਾਈ ਨੂੰ ਕੰਟਰੋਲ ਕਰਨ ਵਾਸਤੇ ਜਿਹੜਾ ਕੈਨੇਡਾ ਦੇ ਵਿੱਚ ਪਾਲਿਸੀਜ਼ ਹੈ, ਉਹਨਾਂ ਨੂੰ ਕੱਟ ਕੀਤਾ ਗਿਆ। ਤੇ ਇਹਦੀ ਮੇਰੀ ਇੱਕ ਵੀਡੀਓ ਵੀ ਹੈ, ਜੇਕਰ ਤੁਸੀਂ ਚਾਹੋ ਤਾਂ ਜਾ ਕੇ ਦੇਖ ਲਓ। YouTube ਦੇ ਉੱਤੇ ਇੱਕ ਵੀਡੀਓ ਮੇਰੀ ਪਿਛਲੇ ਹਫ਼ਤੇ ਪਹਿਲਾਂ ਦੀ ਹੈ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਜਿਹਦੇ ਵਿੱਚ ਮੈਂ ਬਕਾਇਦਾ ਤੌਰ ਤੇ ਉਹ ਫਿਗਰ ਆਊਟ ਕੀਤਾ ਹੈ ਕਿ ਕਿੰਨਾ ਕਿੰਨਾ ਜਿਹੜਾ ਉਹ ਸਿਸਟਮ ਸੈੱਟ ਕੀਤਾ ਗਿਆ ਜਾਂ ਕਹਿ ਸਕਦੇ ਹੋ ਕਿੰਨਾ ਕਿੰਨਾ ਮੈਨੇਜ ਕੀਤਾ ਗਿਆ, ਜਿਹਦੇ ਨਾਲ ਕਿ ਜਿਹੜਾ ਮਹਿੰਗਾਈ ਦਾ ਲੈਵਲ ਹੈ ਉਹ ਥੋੜਾ ਘੱਟ ਹੋਵੇ, ਆਮ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਨੇ, ਰੋਜ਼ਮਰਰਾ ਦੀ ਜਿਹੜੀ ਜ਼ਿੰਦਗੀ ਹੈ ਉਹ ਥੋੜੀ ਸੁਖਾਲੀ ਹੋ ਸਕੇ। ਸੋ ਉਹਦਾ ਇੱਕ ਨੈਗੇਟਿਵ ਅਸਰ ਜਿਹੜਾ ਉਹ ਟਰੂਡੋ ਸਰਕਾਰ ਤੇ ਪੈ ਰਿਹਾ ਸੀਗਾ ਤੇ ਉਧਰ ਜਦੋਂ ਫਾਈਨੈਂਸ ਮਿਨਿਸਟਰ ਅਸਤੀਫਾ ਦੇ ਜਾਂਦੇ ਆ ਤਾਂ ਉਹ ਕਿਤੇ ਨਾ ਕਿਤੇ ਵੱਡਾ ਕੁਐਸਚਨ ਹੈ। ਸੋ ਨੈਕਸਟ ਭਾਵੇਂ ਉਹ ਆਮ ਚੋਣਾਂ ਨਾ ਵੀ ਹੋਣ, ਜਿਹੜਾ ਹੁਣ ਪੋਜੀਸ਼ਨ ਤੇ ਹੋਵੇਗਾ ਜਾਂ ਫਿਰ ਜਿਹੜਾ ਇਨ ਫਿਊਚਰ ਹੋਵੇਗਾ, ਉਹਨਾਂ ਤੇ ਇਹਦਾ ਬਹੁਤ ਗੰਭੀਰ ਅਸਰ ਪਵੇਗਾ ਤੇ ਜਿਹੜਾ ਕਿਤੇ ਨਾ ਕਿਤੇ ਕੈਨੇਡਾ ਦੇ ਜਿਹੜਾ ਮੋਨਿਟਰੀ ਪਾਲਿਸੀ ਹੈ ਜਾਂ ਕੈਨੇਡਾ ਦਾ Immigration ਸਿਸਟਮ ਹੈ, ਉਹਨੂੰ ਇੱਕ ਦੂਜੇ ਦੇ ਨਾਲ ਅਲਾਈਨ ਕਰ ਸਕਦੇ ਹੋ ਤੁਸੀਂ, ਕਿਉਂਕਿ ਕੈਨੇਡਾ ਦਾ ਬਹੁਤ ਵੱਡਾ ਕਹਿ ਸਕਦੇ ਆ ਕਿ ਬਜਟ ਦਾ ਹਿੱਸਾ ਜਾਂ ਕਹਿ ਸਕਦੇ ਹੋ ਕਿ ਬਹੁਤ ਵੱਡਾ ਉਹਨਾਂ ਦੀ ਇਕਨੋਮੀ ਦਾ ਹਿੱਸਾ ਜਿਹੜਾ ਉਹ Immigration ਵੀ ਹੈਗਾ, ਤਾਂ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਵੇ ਦੇ ਨਾਲ ਉਹਨੂੰ ਵੀ ਇਫੈਕਟ ਕਰਦਾ ਹੈ। ਪਰ ਜਿਹੜਾ ਹਾਊਸਿੰਗ ਮਿਨਿਸਟਰ ਦਾ ਅਸਤੀਫਾ, ਸਾਬਕਾ Immigration ਮਿਨਿਸਟਰ ਦਾ ਅਸਤੀਫਾ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੈਟਬੈਕ ਹੈ, ਤਾਂ ਉਹਦਾ ਅਸਰ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੈਨੇਡਾ ਦੇ ਵਿੱਚ Immigration ਨੂੰ ਲੈ ਕੇ ਪਾਲਿਸੀਜ਼ ਬਣਨੀਆਂ ਨੇ, ਉਹਨਾਂ ਤੇ ਅਸਰ ਪੈਣਾ ਹੀ ਪੈਣਾ। ਸੋ ਮੈਨੂੰ ਲੱਗਾ ਕਿ ਤੁਹਾਨੂੰ ਇੱਕ ਵਾਰੀ ਸਮਝਾਉਣਾ ਚਾਹੀਦਾ ਹੈ, ਕਿਉਂਕਿ ਪੋਲੀਟੀਕਲ ਐਂਗਲ ਵੱਲ ਜਾਂਦੇ ਤੇ ਮੈਂ 1 ਘੰਟੇ ਦੀ ਵੀਡੀਓ ਤੁਹਾਡੇ ਤੱਕ ਸਾਂਝੀ ਕਰਦਾ, ਫਿਰ ਬਹੁਤ ਲੰਮੀ ਹੋ ਜਾਣੀ ਸੀ, ਪਰ ਤੁਹਾਨੂੰ ਸ਼ਾਰਟ ਵੇ ਦੇ ਨਾਲ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।